ਤੇ ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਸਾਰੇ ਦੋਸਤਾਂ ਮਿੱਤਰਾਂ ਦਾ? ਉਮੀਦ ਸਾਰੇ ਵਧੀਆ ਹੋਵੋਗੇ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਇਆ ਇੱਕ ਪ੍ਰੀਤ ਟਰੈਕਟਰ, ਜਿਹੜਾ ਕਿ ਸੇਲ ਹੋਣ ਵਾਸਤੇ ਆ। ਤੁਹਾਡੇ ਮੇਰੇ ਪਿੱਛੇ ਦੇਖ ਰਹੇ ਹੋ ਤੁਸੀਂ, ਪ੍ਰੀਤ ਟਰੈਕਟਰ ਖੜਿਆ ਤੇ ਇਹਦਾ ਕਰਾਹ ਕਰੂ ਨਾਲ ਲੱਗਿਆ ਹੋਇਆ, ਪਿਛਲਾ ਕਰਾਹ ਵੀ ਨਾਲ ਲੱਗਿਆ। ਤੁਹਾਨੂੰ ਪੂਰੀ ਡਿਟੇਲ ਦੱਸਦੇ ਆ। ਆਓ ਪਹਿਲਾਂ ਟਰੈਕਟਰ ਦਾ ਇੱਕ ਰਾਉਂਡ ਅਪ ਲੈ ਲੈਂਦੇ ਆ। ਇਹ ਦੇਖੋ ਜੀ, ਟਰੈਕਟਰ ਦਾ ਚਾਰ ਫੇਰੇ ਤੁਹਾਨੂੰ ਪੂਰਾ ਘੁੰਮ ਕੇ ਦਿਖਾ ਦਿੰਦੇ ਆ। ਟਰੈਕਟਰ ਦੋ ਹਜ਼ਾਰ ਇੱਕੀ ਮਾਡਲ ਹੈ। ਟਾਇਰਾਂ ਦੀ ਕੰਡੀਸ਼ਨ ਦੇਖ ਲਓ, ਅੱਸੀ ਪਰਸੈਂਟ ਟਾਇਰ ਪਏ ਨੇ, ਮੂਹਰਲਾ ਟਾਇਰ ਵੀ ਅੱਸੀ ਪਰਸੈਂਟ ਪਿਆ, ਠੀਕ ਆ। ਤੇ ਟਰੈਕਟਰ ਨੂੰ ਪੂਰਾ ਸੀਲਡ ਇੰਜਨ ਹੈ, ਕੋਈ ਚਾਬੀ ਚੁੱਬੀ ਨਹੀਂ ਲੱਗੀ। ਸੱਠ ਉਣੰਜਾ ਟਰੈਕਟਰ ਹੈਗਾ, ਸੱਠ ਉਣੰਜਾ ਪ੍ਰੀਤ। ਟਾਇਰ ਪਿਛਲੇ ਸਾਈਜ਼ ਹੈਗਾ ਸੋਲਾਂ ਨੌ ਅਠਾਈ। ਇਹ ਬਾਈ ਜੀ ਨੇ ਕੰਮ ਕਰ ਰੱਖਿਆ ਸੀਗਾ, ਜਿਵੇਂ ਰੋੜਾਂ ਨਹੀਂ ਮੰਨਦੀਆਂ ਹੈਗੀਆਂ, ਜਿਵੇਂ ਮਿੱਟੀ ਵਗੈਰਾ ਲਾਉਂਦੇ ਨੇ, ਦੋ ਕਰਾਹਾ ਤਾਂ ਲਾ ਰਹੇ ਨੇ ਨਾ, ਤੇ ਉੱਪਰ ਸਿਸਟਮ ਲੱਗਿਆ ਸਾਰਾ ਆਪਣਾ। ਇਹ ਕਹਿੰਦੇ ਵਿੱਚ ਹੀ ਦੇ ਦੇਣਾ ਆਪਾਂ ਨੂੰ ਸਾਰਾ ਸਿਸਟਮ। ਡੈਕ ਡੁੱਕ ਲੱਗਿਆ, ਐਂਪ ਲੱਗਿਆ ਹੋਇਆ। ਆਹ ਟਰੈਕਟਰ ਦਾ ਨੰਬਰ ਆ, ਆਨਲਾਈਨ ਸਰਚ ਕਰ ਲਿਓ। ਲੀਕੇਜ ਸ਼ੀਕੇਜ ਕਿਸੇ ਪਾਸੇ ਨਹੀਂ ਹੈਗੀ ਲਿਫਟ ਵਗੈਰਾ ਦੇ ਵਿੱਚ, ਦੇਖ ਸਕਦੇ ਹੋ ਸਾਰਾ ਸੁੱਕਾ ਪਿਆ। ਤੇ ਤੁਹਾਨੂੰ ਦਿਖਾਉਣਾ ਦਾ ਜਿਹੜੀ ਤੇ ਪਲੇਟ ਲੱਗੀ ਹੁੰਦੀ ਹੈ ਨਾ, ਇਹਦੀ ਡਿਟੇਲ ਪੂਰੀ ਲਿਖੀ ਹੁੰਦੀ ਆ। ਦੋ ਹਜ਼ਾਰ ਇੱਕੀ ਮਾਡਲ ਟਰੈਕਟਰ ਹੈ, ਫਸਟ ਓਨਰ ਹੈ, ਕਾਪੀ ਉੱਤੇ ਕੋਈ ਲੋਨ ਨਹੀਂ ਹੈਗਾ, ਸਾਰਾ ਕੁਝ ਕਲੀਅਰ ਆ। ਕੈਸ਼ ਕਢਾਇਆ ਹੋਇਆ ਬਾਈ ਜੀ ਕਹਿੰਦਾ ਟਰੈਕਟਰ। ਤੇ ਆਹ ਸਿਸਟਮ ਲੱਗਿਆ ਹੋਇਆ। ਦੂਜਾ ਕਰਾ ਕਿੱਥੇ ਪਿਆ ਵੀਰੇ?
ਉਹ ਅੰਦਰ ਪਿਆ ਵੀਰੇ।
ਅੱਛਾ, ਅੰਦਰ ਪਿਆ। ਤੁਹਾਨੂੰ ਦੂਸਰਾ ਕਰਾ ਵੀ ਦਿਖਾ ਦਿੰਦਾ ਇਹਦਾ। ਇੱਕ ਵਾਰ ਵੀਰੇ ਇੰਜਨ ਦਾ ਖੋਲ ਕੇ ਦਿਖਾ ਦਿਓ ਮਾੜਾ ਜਿਹਾ।
ਇੱਧਰ ਫੜਾ ਇਹ ਸਾਰਾ, ਉਹਦੇ ਅੱਗੇ ਤੈਨੇ ਬੋਲਣਾ।
ਹੱਥ ਚੱਕ ਕੱਟ। ਇੱਕ ਵਾਰ ਇਹਦਾ ਇੰਜਨ ਦੇਖ ਲਓ ਸਾਰਾ, ਇੰਜਨ ਸਾਰਾ ਐਨ ਸੁੱਕਾ ਪਿਆ, ਸੀਲਡ ਇੰਜਨ ਆ, ਕੋਈ ਚਾਬੀ ਵੀ ਨਹੀਂ ਲੱਗੀ ਹੋਈ, ਠੀਕ ਆ। ਤੇ ਅੰਦਰਲੇ ਪਾਸੇ ਜੈਕ ਸਿਸਟਮ ਆਂਦਾ, ਸ਼ੋਕਰ ਸਿਸਟਮ ਆਂਦਾ ਇਹ ਟਰੈਕਟਰ ਦੇ ਵਿੱਚ। ਬਾਕੀ ਬਾਈ ਨੇ ਪੂਰਾ ਛਤਰੀ ਦੇ ਬਾਹਰਲੇ ਪਾਸੇ ਦਿਖਾਉਣਾ ਤੁਹਾਨੂੰ। ਤੇ ਸ਼ੀਸ਼ੇ ਵੀ ਪੂਰੇ ਵਧੀਆ ਲਾ ਰੱਖੇ ਨੇ ਨਾ, ਜਿਵੇਂ ਬੱਸ ਵਾਲੇ ਸ਼ੀਸ਼ੇ ਹੈਂ, ਬੱਸ ਵਾਲੇ ਸ਼ੀਸ਼ੇ ਲਵਾ ਰੱਖੇ ਬਾਈ?
ਹਾਂ ਬਾਈ।
ਠੀਕ ਆ, ਠੀਕ ਆ, ਠੀਕ ਆ।
ਇਹਦਾ ਕੀ ਸਿਸਟਮ ਹੁੰਦਾ ਵੀਰੇ, ਘੰਟੇ ਘੰਟੇ ਕਿੰਨੇ ਕੁ ਚੱਲਿਆ ਹੋਇਆ ਇਹ ਟਰੈਕਟਰ?
ਆਹ ਮੀਟਰ ਦੀ ਆ, ਸੈਂਟਰ 'ਚ ਲਿਖਿਆ ਹੋਇਆ ਦੇਖਦਾ ਦੇਖ ਰਹੇ ਹੋਣੇ।
ਆਹ ਦੇਖੋ ਬਈ,
ਓਰੀਜਨਲ ਮੀਟਰ ਚੱਲਿਆ ਹੋਇਆ,
ਓਰੀਜਨਲ ਚੱਲਿਆ ਹੋਇਆ ਮੀਟਰ, ਜੋ ਵੀ ਚੱਲਿਆ ਹੋਇਆ।
ਕੋਈ ਬੰਦ ਨਹੀਂ ਕਰਿਆ ਹੋਇਆ, ਕੋਈ ਕੁਛ ਨਹੀਂ।
ਹਾਂ, ਤੇਰਾਂ ਸੌ ਬਾਨਵੇਂ ਘੰਟੇ ਚੱਲਿਆ।
ਹਾਂ ਬਾਈ,
ਅੱਛਾ, ਤੇਰਾਂ ਸੌ ਬਾਨਵੇਂ ਘੰਟੇ ਚੱਲਿਆ ਹੋਇਆ ਇਹ, ਜੋ ਵੀ ਹੈਗਾ ਓਰੀਜਨਲ ਚੱਲਿਆ ਹੋਇਆ, ਕੋਈ ਮੀਟਰ ਬੈਕ ਉਹ ਕੁਛ ਨਹੀਂ ਹੈਗਾ।
ਸਾਰਾ ਓਰੀਜਨਲ ਚੱਲਿਆ ਹੋਇਆ, ਕੋਈ ਕੁਛ ਨਹੀਂ ਹੈਗਾ।
ਠੀਕ ਹੈ ਜੀ। ਇੱਕ ਵਾਰ ਮੈਂ ਕਹਿੰਦਾ ਬਾਈ ਆ ਕਰਾ ਵੀ ਚਲਾ ਕੇ ਦਿਖਾ ਦੇ ਮਾੜਾ ਜਿਹਾ ਨਾ ਸਿਸਟਮ। ਤੇ ਟਰੈਕਟਰ ਦੀ ਸਟਾਰਟਿੰਗ ਦੇਖ ਲਓ, ਹਾਫ ਸੈਲਫ ਸਟਾਰਟ ਟਰੈਕਟਰ। ਇਹ ਸਾਰਾ ਕੁਝ ਵਰਕਿੰਗ ਦੇ ਵਿੱਚ ਆ, ਚੱਲਦਾ ਹੀ ਖੜਾਇਆ ਬਾਈ ਨੇ ਸਾਰਾ। ਪਿੱਛੇ ਲਿਫਟ ਵੀ ਦਿਖਾ ਦੇ ਇੱਕ ਵਾਰ। ਆਹ ਲਿਫਟ ਦੇਖ ਲਓ, ਲਿਫਟ ਦਿਖਾ ਵੀ ਚਲਾ ਕੇ। ਠੀਕ ਆ, ਮੈਂ ਕਰ ਦੋ ਬੰਦ, ਆਪਾਂ ਅੰਦਰ ਕਰਾ ਦਿਖਾ ਦੋ, ਕਰਾ ਦਿਖਾ ਦੋ ਅੰਦਰ ਵਾਲਾ। ਆਜੋ ਬਾਈ, ਤੁਹਾਨੂੰ ਅੰਦਰ ਕਰਾ ਦਿਖਾ ਦਿੰਦੇ ਕਿੱਥੇ ਪਿਆ।
ਲਚਕਾਣੀ ਦੇ ਕਰਾ ਨੇ
ਲਚਕਾਣੀ ਦੇ।
ਲੰਗ ਲਚਕਾਣੀ
ਅੱਛਾ, ਲੰਗ ਇਹ ਉੱਥੇ ਲੰਗ ਤਿਆਰ ਹੁੰਦੇ ਨੇ ਕਰਾ ਕਰਾ ਲਚਕਾਣੀ।
ਲਚਕਾਣੀ ਲਚਕਾਣੀ
ਅੱਛਾ ਅੱਛਾ ਅੱਛਾ। ਇਹਨਾਂ ਨੂੰ ਕਿੰਨਾ ਟਾਈਮ ਲੱਗਿਆ ਇਹਨੂੰ?
ਜਿਹੜਾ ਜੀ ਉਹ ਇੱਕੀ ਜੇ ਲਵਾਏ ਜਿਹਦੇ ਨਾਲ
ਅੱਛਾ, ਜਦੀ ਨਾਲ ਹੀ ਲਵਾ ਲਏ ਸੀਗੇ। ਠੀਕ ਹੈ ਬਈ। ਟਰਾਲੀ ਵੀ ਕਹਿ ਰਹੇ ਸੀ ਵੇਚਣ ਵਾਸਤੇ?
ਆਹ ਟਰਾਲੀ ਦੇ ਬਾਅਦ ਚ ਦੇਖ ਲਾਂਗੇ।
ਅੱਛਾ, ਟਰਾਲੀ ਹਜੇ ਰੁੱਕ ਕੇ ਵੇਚਣੀ ਹੈ।
ਚੱਲ ਇਹ ਇਹ ਤੂੰ ਉਸ ਤੋਂ ਮੁੰਡੇ ਤੋਂ ਪੁੱਛਦੀ ਅੱਗੇ ਵੀਡੀਓ 'ਚ ਵੀ ਕਿੱਥੇ ਤੋਂ ਕਿੱਥੇ ਦੇ ਕਰਾਹੇ ਨੇ, ਠੀਕ ਹੈ ਨਾ?
ਠੀਕ ਠੀਕ ਹੈ।
ਆ ਕਰਾ ਵੀਰੇ।
ਅੱਛਾ, ਆਹ ਵਾਲੇ ਕਰਾਹ ਨੇ, ਇਹ ਪਿੱਛੇ ਵਾਲਾ ਕਰਾਹ ਹੋ ਗਿਆ ਨਾ ਇਹ।
ਹਾਂ, ਪਿੱਛੇ ਵਾਲਾ ਕਰਾ, ਇੱਕ ਦੋਨੋਂ ਇਕੱਠੀ ਲੈਤੇ, ਇਹ ਵੀ ਲੰਗ ਲਚਕਾਣੀ ਤੋਂ ਹੀ ਆਇਆ ਵਾ ਉਹਨਾਂ ਤੋਂ।
ਠੀਕ ਹੈ ਠੀਕ ਹੈ ਠੀਕ। ਇਹ ਵੀ ਲਚਕਾਣੀ ਦਾ ਬਣਿਆ ਹੋਇਆ, ਉਹ ਵੀ ਲਚਕਾਣੀ ਦਾ ਬਣਿਆ ਹੋਇਆ, ਜਿਹੜਾ ਭਾਸ ਥੋੜਾ ਲੰਗ ਪਿੰਡ ਪੈਂਦਾ।
ਹਾਂ, ਉਹ ਵੀ ਲਚਕਾਣੀ ਦਾ ਬਣਿਆ ਹੋਇਆ। ਹਾਂ ਹਾਂ ਹਾਂ,
ਅੱਛਾ ਅੱਛਾ ਅੱਛਾ, ਠੀਕ ਹੈ ਠੀਕ ਹੈ। ਵੀ ਇਹ ਵੀ ਸਾਰਾ ਠੀਕ ਪਿਆ ਤਾਂ ਸਿਸਟਮ ਸਾਰਾ ਹਜੇ ਵਧੀਆ ਪਿਆ।
ਸਾਰਾ ਵਧੀਆ ਨਵਾਂ ਪਿਆ ਐਨ।
ਠੀਕ ਹੈ। ਤੇ ਆਪਾਂ ਭਰਤ ਤੇ ਲਾਇਆ ਸੀ ਟਰੈਕਟਰ?
ਹਾਂ ਵੀਰੇ, ਭਰਤ ਭੁਰਤ ਤੇ ਚੱਲੀ ਜਾਂਦਾ ਜਾਂ ਸੜਕਾਂ ਸੁੜਕਾਂ ਬਣਾਉਣੀਆਂ ਹੁੰਦੀਆਂ ਨੇਗੀਆਂ, ਜਿਵੇਂ ਸਕੀਮ ਕੱਟਦੀ ਹੈ ਕੱਚੀਆਂ ਸੜਕਾਂ।
ਠੀਕ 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 ਹੈ ਠੀਕ ਹੈ ਠੀਕ ਹੈ ਠੀਕ ਹੈ।
ਹਾਂ
ਚਲੋ ਠੀਕ।
ਤੇ ਮਿਲਦੇ ਹਾਂ ਜੀ ਆਪਾਂ ਫਿਰ ਨੈਕਸਟ ਵੀਡੀਓ ਦੇ ਵਿੱਚ। ਤੁਹਾਨੂੰ ਸਾਰੀ ਜਾਣਕਾਰੀ ਦੇਤੀ ਹੈ ਆਪਣੇ ਟਰੈਕਟਰ ਬਾਰੇ, ਠੀਕ ਆ। ਤੇ ਬਾਈ ਜੀ ਦੇ ਘਰੇ ਟਰੈਕਟਰ ਖੜਿਆ, ਤੁਸੀਂ ਬਾਈ ਨਾਲ ਕੰਟੈਕਟ ਕਰ ਲਿਓ। ਇਹ ਰਿਸ਼ੀ ਕਲੋਨੀ ਦੇ ਲਵੀ ਆ, ਅ, ਸ਼ਗਨ ਵਿਹਾਰ। ਉੱਥੇ ਤੁਸੀਂ ਆ ਕੇ ਅ, ਦੇਖ ਸਕਦੇ ਹੋ ਟਰੈਕਟਰ। ਕਿਸੇ ਨੇ ਦੇਖਣਾ, ਚਲਾ ਕੇ ਦੇਖ ਲਓ। ਤੁਹਾਨੂੰ ਵੈਸੇ ਸਿਸਟਮ ਸਾਰਾ ਚਲਾ ਕੇ ਦਿਖਾਤਾ ਆਪਾਂ ਨੇ, ਖਰਾਬ ਵੀ ਚਲਾ ਕੇ ਦਿਖਾਤਾ ਤੇ ਲਿਫਟ ਪਿੱਛੇ ਵਾਲੀ ਵੀ ਦਿਖਾਤੀ ਹੈ ਨਾ, ਤੇ ਸਟਾਰਟਿੰਗ ਵੀ ਦਿਖਾਤੀ। ਟਰੈਕਟਰ ਸਾਰਾ ਸੁੱਕਾ ਪਿਆ, ਸੀਲਡ ਇੰਜਨ ਹੈ। ਤੇ ਆਪਣੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਲੋੜਵੰਦ ਤੱਕ ਵੀਡੀਓ ਪਹੁੰਚ ਸਕੇ। ਜਿਹਨੇ ਟਰੈਕਟਰ ਲੈਣਾ, ਉਹ ਬਾਈ ਆ ਕੇ ਟਰੈਕਟਰ ਦੇਖ ਸਕਦਾ। ਮਿਲਦੇ ਆਪਾਂ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।